ਲਓ ਜੀ, ਆਟੋ ਦੇ ਵਿੱਚ ਉਤਰ ਕੇ ਆਪਾਂ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਜਾਣਾ ਹੈ ਤੇ ਜਿਹੜਾ ਕਿ ਇਸ ਗਲੀ ਦੇ ਵਿੱਚ ਜਾ ਕੇ ਹੈ। ਸੋ ਚਲੋ ਜੀ ਚੱਲੀਏ ਤੇ ਦਿਖਾਉਂਦੇ ਆ ਤੁਹਾਨੂੰ ਕਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਨੇ, ਕਰਵਾਉਂਦੇ ਆ ਤੁਹਾਨੂੰ। ਟ੍ਰੈਫਿਕ ਵਾਲੇ ਆ ਗਏ ਇੱਧਰ। ਲਓ ਜੀ, ਗੁਰਦੁਆਰਾ ਹੈਗਾ ਸੁਨਾਰ ਟੋਲੀ ਤੇ ਸੁਨਾਰ ਟੋਲੀ, ਸੁਨਾਰ ਟੋਲੀ। ਚਲੋ ਜੀ, ਰੋਡ ਤੋਂ ਕਾਫੀ ਅੰਦਰ ਆ ਕੇ ਹੈ ਜੀ ਇਹ ਗੁਰਦੁਆਰਾ ਸਾਹਿਬ। ਤੇ ਚਲੋ ਜੀ ਕਰੀਏ ਦਰਸ਼ਨ। ਦਰਬਾਰ ਸਾਹਿਬ ਜਾਣ ਦਾ ਰਸਤਾ ਇਹ ਵਾਲਾ ਜੀ, ਪੌੜੀ ਚੜ੍ਹ ਕੇ ਉੱਪਰ ਜਾਣਾ ਪੈਂਦਾ ਹੈ।
ਸਥਾਨ ਦਾ ਨਾਮ ਗੁਰਦੁਆਰਾ ਸੰਗਤ ਸੁਨਾਰ ਟੋਲੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਗੁਰਦੁਆਰਾ ਗਊ ਘਾਟ ਬਿਸ਼ੰਬਰਪੁਰ ਵਿਖੇ ਭਗਤ ਜੈਤਾ ਮਲ ਜੀ ਨੂੰ ਦਰਸ਼ਨ ਦੇਣ ਵਾਸਤੇ ਪਹੁੰਚੇ, ਗੁਰੂ ਸਾਹਿਬ ਜੀ ਦੇ ਨਾਲ ਮਰਦਾਨਾ ਜੀ ਵੀ ਸਨ। ਮਰਦਾਨਾ ਜੀ ਨੇ ਆਖਿਆ, ਗੁਰੂ ਸਾਹਿਬ ਜੀ, ਸਾਨੂੰ ਭੁੱਖ ਲੱਗਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਲਾਲ ਕੱਢ ਕੇ ਦਿੱਤੇ, ਲਾਲ ਹੀਰਾ ਨੂੰ ਕਹਿੰਦੇ, ਲਾਲ ਕੱਢ ਕੇ ਦਿੱਤੇ, ਆਖਿਆ, ਭਾਈ, ਇਸ ਨੂੰ ਬਾਜ਼ਾਰ ਵਿੱਚ ਵੇਚ ਕੇ ਛਕ ਲਿਓ। ਮਰਦਾਨਾ ਜੀ ਉਹ ਲਾਲ ਲੈ ਕੇ ਇਸ ਸਥਾਨ ਵਿਖੇ ਪਹੁੰਚੇ। ਇਹ ਅਸਥਾਨ ਮੁਰਲੀਧਰ ਸੁਨਿਆਰ ਦਾ ਹੋਇਆ ਕਰਦਾ ਸੀ। ਜਦੋਂ ਮੁਰਲੀਧਰ ਜੀ ਨੇ ਲਾਲ ਨੂੰ ਵੇਖਿਆ, ਆਖਿਆ, ਭਾਈ, ਇਹ ਲਾਲ ਬਹੁਤ ਕੀਮਤੀ ਹੈ, ਇਸ ਦਾ ਮੁੱਲ ਅਸੀਂ ਨਹੀਂ ਚੁਕਾ ਸਕਦੇ ਹਾਂ। ਇੱਕ ਸਭ ਤੋਂ ਵੱਡਾ ਜੌਹਰੀ ਸਾਲਸ ਰਾਏ ਜੌਹਰੀ, ਜਿਹੜਾ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਜਨਮ ਸਥਾਨ ਬਣਿਆ ਹੈ, ਉਹ ਸਾਲਸ ਰਾਏ ਜੌਹਰੀ ਦਾ ਹਵੇਲੀ ਹੋਇਆ ਕਰਦਾ ਸੀ, ਉਹੀ ਇਸ ਦਾ ਮੁੱਲ ਚੁਕਾ ਸਕਦਾ ਹੈ।
ਦੋਵੇਂ ਸਾਲਸ ਰਾਏ ਜੌਹਰੀ ਦੇ ਕੋਲ ਪਹੁੰਚੇ। ਜਦੋਂ ਸਾਲਸ ਰਾਏ ਜੌਹਰੀ ਨੇ ਲਾਲ ਨੂੰ ਵੇਖਿਆ, ਉਸ ਲਾਲ ਦੀ ਦਰਸ਼ਨੀ ਭੇਟਾ 101 ਰੁਪਈਆ ਦਿੱਤਾ ਤੇ ਨਾਲ ਲਾਲ ਨੂੰ ਵੀ ਵਾਪਸ ਮੋੜ ਦਿੱਤਾ ਤੇ ਆਖਿਆ, ਭਾਈ, ਇਹ ਲਾਲ ਜਿਨ੍ਹਾਂ ਕੋਲ ਲੈ ਕੇ ਆਏ ਹੋ, ਉਹਨਾਂ ਦਾ ਦਰਸ਼ਨ। ਤਿੰਨਾਂ ਗੁਰਦੁਆਰਾ ਗਊ ਘਾਟ ਵਿਖੇ ਪਹੁੰਚੇ, ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੇ। ਉਪਦੇਸ਼ ਸੁਣਨ ਦੇ ਉਪਰੰਤ ਉਹਨਾਂ ਦੇ ਭਗਤ ਬਣ ਗਏ ਤੇ ਬੇਨਤੀ ਕੀਤੀ, ਗੁਰੂ ਸਾਹਿਬ ਜੀ, ਸਾਡੇ ਘਰ ਵੀ ਚਰਨੀ ਪਾਓ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਖਿਆ, ਸਾਲਸ ਰਾਏ ਜੌਹਰੀ, ਦਸਵੇਂ ਜਾਮੇ ਵਿੱਚ ਅਸੀਂ ਤੇਰੇ ਘਰ ਵਿੱਚ ਹੀ ਅਵਤਾਰ ਲੇਵਾਂਗੇ। ਜਿਹੜਾ ਕਿ ਦਸਵੇਂ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਤੇ ਮੁਰਲੀਧਰ ਜੀ ਨੂੰ ਹੁਕਮ ਹੋਇਆ, ਮੁਰਲੀਧਰ ਜੀ, ਆਉਣ ਵਾਲਾ ਸਮਾਂ ਵਿੱਚ ਤੁਹਾਡਾ ਘਰ ਗੁਰਦੁਆਰਾ ਸਾਹਿਬ ਬਣੇਗਾ ਤੇ ਜੋ ਵੀ ਮਾਈ ਭਾਈ ਸਰਧਾ ਭਾਵਨਾ ਦੇ ਨਾਲ ਇਸ ਸਥਾਨ ਵਿਖੇ ਦਰਸ਼ਨਾਂ ਵਾਸਤੇ ਆਉਣਗੇ, ਅਰਦਾਸਾਂ ਕਰਾਉਣਗੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ।
ਲਓ ਜੀ, ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਵੈਸੇ ਤਾਂ ਆਪਾਂ ਨੇ ਅੰਦਰ ਬਾਬਾ ਜੀ ਤੋਂ ਸੁਣ ਲਿਆ, ਪਰ ਤੁਸੀਂ ਪਾਉਸ ਕਰਕੇ ਇੱਥੋਂ ਸਾਰਾ ਪੜ੍ਹ ਵੀ ਸਕਦੇ ਹੋ ਇਤਿਹਾਸ ਗੁਰਦੁਆਰਾ ਸਾਹਿਬ ਦਾ। ਚਲੋ ਜੀ, ਹੁਣ ਚੱਲੀਏ ਆਪਾਂ। ਲਓ ਜੀ, ਹੁਣ ਆਪਾਂ ਚੱਲੇ ਆਂ ਵਾਪਸ ਗੁਰਦੁਆਰਾ ਬਾਲ ਲੀਲਾ ਸਾਹਿਬ ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਪਟਨਾ ਸਾਹਿਬ ਦੇ ਜਿੰਨੇ ਵੀ ਲੋਕਲ ਗੁਰਦੁਆਰਾ ਸਾਹਿਬ ਨੇ ਤੇ ਜਿਨ੍ਹਾਂ ਦੇ ਵਿੱਚ ਗੁਰੂ ਕਾ ਬਾਗ ਔਰ ਕੰਗਨ ਘਾਟ, ਗਊ ਘਾਟ ਔਰ ਸੁਨਾਰ ਟੋਲੀ, ਚਾਰ ਗੁਰਦੁਆਰੇ ਜੋ ਲੋਕਲ ਗੁਰਦੁਆਰਾ ਸਾਹਿਬ ਨੇ, ਸਾਰਿਆਂ ਦੇ ਦਰਸ਼ਨ ਕਰਵਾਏ ਤੇ ਸਾਰਿਆਂ ਦੇ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਵਾਇਆ। ਅਗਰ ਤੁਸੀਂ ਵੀ ਪਟਨਾ ਸਾਹਿਬ ਆਉਂਦੇ ਹੋ ਤਾਂ ਮਤਲਬ ਲੋਕਲ ਗੁਰਦੁਆਰੇ ਨੇ ਜਿਹੜੇ ਸਾਰੇ, ਔਰ ਇਹ ਸਾਰੇ ਦੇਖ ਕੇ ਜ਼ਰੂਰ ਜਾਓ। ਸੋ ਚਲੋ ਜੀ, ਅੱਜ ਦੇ ਵਲੌਗ ਦੀ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you. ਇੱਕ ਵਾਰ ਫੇਰ ਤੋਂ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Mr and Mrs Gill ਦੇ ਵਿੱਚ। ਆਪਾਂ ਸਾਰੇ ਲੋਕਲ ਗੁਰਦੁਆਰਾ ਘੁੰਮ ਕੇ ਤੇ ਆ ਚੁੱਕੇ ਹਾਂ ਇਸ ਟਾਈਮ ਗੁਰਦੁਆਰਾ ਬਾਲ ਲੀਲਾ ਸਾਹਿਬ, ਜਿੱਥੇ ਆਪਾਂ ਨੇ ਕਮਰਾ ਲਿਆ ਹੋਇਆ। ਔਰ ਚਲੋ ਜੀ, ਹੁਣ ਆਪਾਂ ਪ੍ਰਸ਼ਾਦਾ ਛਕ ਕੇ ਚੱਲਦੇ ਹਾਂ ਆਪਣੇ ਕਮਰੇ ਦੇ ਵਿੱਚ ਤੇ ਰੈਸਟ ਕਰਾਂਗੇ। ਦੁਪਹਿਰ ਦਾ ਟਾਈਮ ਹੋ ਚੁੱਕਿਆ, 10:30 ਹੋ ਗਏ।
ਪਹਿਲਾਂ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ, ਪ੍ਰਸ਼ਾਦਾ ਛਕ ਕੇ ਚੱਲਾਂਗੇ ਕਮਰੇ ਦੇ ਵਿੱਚ, ਕਿਉਂਕਿ ਧੁੱਪ ਕਾਫੀ ਹੋ ਚੁੱਕੀ ਆ। ਕੱਲ ਨੂੰ ਵੀ ਆਪਾਂ ਫਿਰ ਅਰਲੀ ਮਾਰਨਿੰਗ ਇੱਥੋਂ ਨਿਕਲਣਾ ਆ ਤੇ ਇਸ ਲਈ ਅਸੀਂ ਸੋਚਿਆ ਕਿ ਦੁਪਹਿਰ ਦੇ 2-4 ਘੰਟੇ ਜਿੰਨਾ ਟਾਈਮ ਏਸੀ ਚੱਲਦਾ ਰਹਿੰਦਾ ਰੂਮ ਦੇ ਵਿੱਚ ਰੈਸਟ ਕਰਦੇ ਹਾਂ। ਇਸ ਲਈ ਅਸੀਂ ਮਾਰਨਿੰਗ ਹੀ ਨਿਕਲ ਕੇ ਸਾਰੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਆਏ ਆ ਤੇ ਪਿਛਲਾ ਬਲੌਗ ਜ਼ਰੂਰ ਦੇਖਿਓ ਜਿਨ੍ਹਾਂ ਨੇ ਨਹੀਂ ਦੇਖਿਆ ਹੈਗਾ, ਸਾਰੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਨਾ। ਇਧਰ ਗੁਰਦੁਆਰਾ ਸਾਹਿਬ ਦੀ ਇਮਾਰਤ ਹੋਰ ਤਿਆਰ ਹੋ ਰਹੀ ਆ, ਜਿਸ ਦਾ 3D ਦ੍ਰਿਸ਼ ਉਹ ਲੱਗਿਆ ਹੋਇਆ ਤੇ ਜਿਸ ਦੀ ਕਾਰ ਸੇਵਾ ਭੂਰੀ ਵਾਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਜੀ ਕਰਵਾ ਰਹੇ ਨੇ। ਤੇ ਇੱਧਰ ਸਾਰਾ ਚੱਲ ਰਿਹਾ ਕੰਮ। ਨੀਚੇ ਬੇਸਮੈਂਟ ਔਰ ਉੱਪਰ ਰੂਮਸ ਵਗੈਰਾ ਬਣਨਗੇ। ਲਓ ਜੀ, ਪ੍ਰਸ਼ਾਦੇ ਦੇ ਵਿੱਚ ਦਾਲ, ਸੇਵੀਆਂ ਔਰ ਪ੍ਰਸ਼ਾਦਾ। ਲਓ ਜੀ, ਲੰਗਰ ਹਾਲ ਚੋਂ ਪ੍ਰਸ਼ਾਦਾ ਛਕਣ ਤੋਂ ਬਾਅਦ ਆਪਾਂ ਚੱਲੇ ਆਪਣੇ ਕਮਰੇ ਦੇ ਵਿੱਚ। ਚਲੋ ਜੀ। ਓਹੋ। ਲਓ ਜੀ, ਕਮਰੇ ਦੇ ਵਿੱਚ ਆ ਗਏ ਆਪਾਂ ਤੇ ਸਾਰੇ ਸੌਂ ਗਏ ਇੱਧਰ ਤਾਂ। ਉੱਧਰ ਹਜੇ ਫੋਨ ਚੱਲ ਰਿਹਾ ਤੇ ਸਾਰੇ ਆਰਾਮ ਕਰ ਰਹੇ ਨੇ, ਏਸੀ ਚੱਲ ਰਿਹਾ। ਗਰਮੀ ਵਾਕਈ ਬਹੁਤ ਜ਼ਿਆਦਾ ਆ ਤੇ ਹੁਣ ਆਪਾਂ ਸ਼ਾਮ ਦੇ 4 ਵਜੇ ਤੱਕ ਏਸੀ ਚੱਲੇਗਾ ਤੇ 4 ਵਜੇ ਤੱਕ ਹੀ ਆਪਾਂ ਕਮਰੇ ਦੇ ਵਿੱਚ ਰਹਿਣਾ। ਉਸ ਤੋਂ ਬਾਅਦ ਆਪਾਂ ਜਾਵਾਂਗੇ ਫਿਰ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੇ ਮੱਥਾ ਟੇਕਣ ਦੇ ਲਈ ਔਰ then ਫਿਰ ਥੋੜਾ ਜਿਹਾ ਮਾਰਕੀਟ ਜਾਵਾਂਗੇ, ਮਾਰਕੀਟ ਘੁੰਮਾਂਗੇ ਇੱਥੋਂ ਦੀ ਤੇ ਕਿਉਂਕਿ ਕੱਲ੍ਹ ਨੂੰ ਫਿਰ ਆਪਾਂ ਮਾਰਨਿੰਗ ਜਲਦੀ ਨਿਕਲਣਾ ਹੈ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਸ਼ਾਮ ਨੂੰ ਕਿ ਮਾਰਕੀਟ ਦੇ ਵਿੱਚ ਆਪਾਂ ਕੀ ਕੀ ਖਰੀਦਦੇ ਹਾਂ।